ਸ਼ਾਂਤੀ ਬਣਾਈ ਰੱਖਣ ਲਈ ਅੱਜ ਸ਼ਾਮ ਨੂੰ ਸਿਟੀ ਪੁਲਿਸ ਨੇ ਗੁਰਦਾਸਪੁਰ ਸ਼ਹਿਰ ਅੰਦਰ ਕੱਢਿਆ ਫਲੈਗ ਮਾਰਚ। ਸ਼ਹਿਰ ਅੰਦਰ ਹੁੱਲੜਬਾਜ਼ੀ ਕਰਨ ਵਾਲੇ ਸ਼ਰਾਰਤੀ ਅਨਸਰਾਂ ਨੂੰ ਥਾਣਾ ਪ੍ਰਭਾਰੀ ਨੇ ਦਿੱਤੀ ਤਾੜਨਾ। ਆਓ ਦੇਖਦੇ ਹਾਂ ਰਿਪੋਰਟ।
ਜਿਹੜਾ ਫਲੈਗ ਮਾਰਚ ਕੱਢਿਆ ਗਿਆ, ਕੀ ਮਕਸਦ ਹੈਗਾ ਜੀ?
ਇਹ ਮਾਨਯੋਗ ਐਸਐਸਪੀ ਸ੍ਰੀ ਹਰੀਸ਼ ਦਿਆਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਐਸਪੀ ਮੋਹਨ ਸਿੰਘ ਦੀ ਅਗਵਾਈ ਹੇਠ ਜਿਹੜਾ ਸ਼ਹਿਰ ਦੇ ਵਿੱਚ ਅਮਨ ਅਮਾਨ ਨੂੰ ਰੱਖਣ ਵਾਸਤੇ ਜਿਹੜਾ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ, ਜਿਸ ਵਿੱਚ ਲੋਕਾਂ ਦਾ ਕੌਨਫੀਡੈਂਸ ਬਿਲਡ ਅਪ ਹੋ ਸਕੇ ਤੇ ਲੋਕਾਂ ਵਿੱਚ ਇਹ ਹੋ ਸਕੇ ਵੀ ਪੁਲਿਸ ਹਮੇਸ਼ਾ ਸਾਡੇ ਨਾਲ ਹੈ ਤੇ ਕੋਈ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ।
ਜਿਸ ਤਰ੍ਹਾਂ ਵੇਖਿਆ ਜੀ, ਕਈ ਲੋਕ ਜਿਹੜੇ ਬੁਲਟ ਦੇ ਪਟਾਕੇ ਵਜਾਉਂਦੇ ਨੇ ਜਾਂ ਹੁੱਲੜਬਾਜ਼ੀ ਕਰਦੇ, ਉਹਨਾਂ ਨੂੰ ਕੀ ਮੈਸੇਜ ਹੈਗਾ?
ਵੇਖੋ ਸਰ, ਉਹਨਾਂ ਨੂੰ ਤਾਂ ਬਿਲਕੁਲ ਹੀ ਸਖਤ ਤਾੜਨਾ ਵਾ, ਕੋਈ ਵੀ ਬਖਸ਼ਣਯੋਗ ਖਾਨਾ ਨਹੀਂ ਹੈਗਾ ਵੀ ਜੇ ਇਸ ਤਰ੍ਹਾਂ ਦਾ ਕੋਈ ਵਾਇਲੈਂਸ ਕਰਦਾ ਵਾ ਤਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਧਾਰਾਵਾਂ ਦੇ ਤਹਿਤ ਕਾਰਵਾਈ ਕੀਤੀ ਜਾਊਗੀ।
ਸਮੇਂ-ਸਮੇਂ ਸਿਰ ਜਿਹੜੇ ਲੋਕ ਹੈਗੇ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ?
ਬਿਲਕੁਲ ਜੀ, ਜਿਹੜੇ ਹੁਣ ਮੰਨ ਲਓ ਕੋਈ ਨਸ਼ਿਆਂ ਦੇ ਦਲਦਲ ਜਾ ਚੁੱਕੇ ਆ, ਉਹਨਾਂ ਨੂੰ ਇਹੀ ਮੈਸੇਜ ਆ ਵੀ ਤੁਸੀਂ ਆਓ ਸਾਡੇ ਨਾਲ ਹਸਪੀਟਲ ਜਾਓ, ਤੁਹਾਡਾ ਟ੍ਰੀਟਮੈਂਟ ਕਰਵਾਉਂਦੇ ਆ ਤੇ ਉਹਨਾਂ ਨੂੰ ਜਾ ਕੇ ਆਪਣੀ ਚੰਗੀ ਜ਼ਿੰਦਗੀ ਬਤੀਤ ਕਰ ਸਕਣ।
ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ?
ਬਿਲਕੁਲ ਜੀ, 112 ਨੰਬਰ, 10181 ਹੈ ਨਾ ਜੀ, ਬਾਕੀ ਸਾਡਾ ਕੰਟਰੋਲ ਰੂਮ ਦਾ ਨੰਬਰ ਹੈ ਜੀ। ਸਾਰੇ ਥਾਵਾਂ 'ਤੇ ਤੁਸੀਂ ਫੋਨ ਕਰਕੇ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਅਨਸਰ ਕੋਈ ਨਸ਼ਾ ਵੇਚਦਾ ਤਾਂ ਉਹਦੇ ਵਿੱਚ ਸੂਚਿਤ ਕੀਤਾ ਕਰੋ ਤੇ ਉਹਦਾ ਨਾਮ ਗੁਪਤ ਰੱਖਿਆ ਜਾਏਗਾ, ਤੁਹਾਨੂੰ ਸਮੇਂ ਸਿਰ ਇਨਾਮ ਵੀ ਦਿੱਤਾ ਜਾਏਗਾ।
ਜਿਸ ਤਰ੍ਹਾਂ ਕਈ ਲੋਕ ਡਰਦੇ ਵੀ ਹੈਗੇ ਨੇ ਵੀ ਉਹ ਪੁਲਿਸ ਨੂੰ ਨਹੀਂ ਦੱਸਣਾ ਹੈਗਾ ਜਾਂ ਸਾਡਾ ਨਾਮ ਵਿੱਚ ਆ ਜਾਊਗਾ।
ਬਿਲਕੁਲ ਨਹੀਂ ਜੀ, ਉਹਨਾਂ ਦਾ ਨਾਮ ਬਿਲਕੁਲ ਤਰ੍ਹਾਂ ਤੇ ਗੁਪਤ ਰੱਖਿਆ ਜਾਊਗਾ ਤੇ ਅਫਸਰਾਂ ਨੂੰ ਕੋਲੋਂ ਉਹਨਾਂ ਨੂੰ ਸਨਮਾਨਿਤ ਵੀ ਕਰਵਾਇਆ ਜਾਏਗਾ।